ਰਾਜ ਕੁੰਦਰਾ ਨੂੰ ਅਸੀਂ ਦੋ ਗੱਲਾਂ ਦੇ ਕਰਕੇ ਹੁਣ ਤੱਕ ਜਾਣਦੇ ਰਹੇ ਹਾਂ। ਇੱਕ ਤਾਂ ਉਹ ਬਹੁਤ ਸਫਲ ਬਿਜ਼ਨਸਮੈਨ ਆ, ਦੂਜਾ ਉਹ ਸ਼ਿਲਪਾ ਸ਼ੈਟੀ ਦਾ ਘਰ ਵਾਲਾ। ਪਰ ਰਾਜ ਕੁੰਦਰਾ ਦੀ ਸਿਫਤ ਅੱਜ ਇਸ ਗੱਲ ਕਰਕੇ ਕਰਨੀ ਬਣਦੀ ਆ ਕਿਉਂਕਿ ਉਹਨੇ ਆਪਣੀ ਉਸ ਇੰਡਸਟਰੀ, ਆਪਣੀ ਉਸ ਸਨਅਤ ਦੇ ਉੱਤੇ ਕਿੰਤੂ ਕੀਤੀ ਹੈ ਜਿਹੜੀ ਸਨਅਤ ਸਰਦਾਰਾਂ ਦਾ ਨਾਂ ਵਰਤਦੀ ਆ, ਉਹਨਾਂ ਦੀ ਪੱਗ ਦੀ ਵਰਤੋਂ ਆਪਣੇ ਹਿਸਾਬ ਨਾਲ ਕਰਦੀ ਆ। ਕਿੰਨੀਆਂ ਹੀ ਹਿੰਦੀ ਫਿਲਮਾਂ ਦੇ ਵਿੱਚ ਅਸੀਂ ਹੁਣ ਤੱਕ ਦੇਖਿਆ, ਸਰਦਾਰਾਂ ਦੇ ਬੰਨ੍ਹ ਕੇ ਅਵੱਲੀ ਜਿਹੀ ਪੱਗ ਉਹਨਾਂ ਨੂੰ ਮਜ਼ਾਕ ਦੇ ਪਾਤਰ ਬਣਾਇਆ ਜਾਂਦਾ। ਪਰ ਜਦੋਂ ਹੁਣ ਆਪਣੀ ਮਿਹਰ ਫਿਲਮ ਦੇ ਪ੍ਰਚਾਰ ਵਾਸਤੇ ਰਾਜ ਕੁੰਦਰਾ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਿਆ, ਉਹਦੇ ਦਸਤਾਰ ਸਜਾਈ ਹੋਈ ਹੈ ਤੇ ਉਹਨੇ ਇਹ ਗੱਲ ਕਹੀ ਹੈ ਕਿ ਜਦੋਂ ਤੋਂ ਮੈਂ ਦਸਤਾਰ ਸਜਾਈ ਆ, ਮੇਰੇ ਉੱਤੇ ਇੱਕ ਵੱਖਰੀ ਜਿਹੀ ਜ਼ਿੰਮੇਵਾਰੀ ਆ। ਮੈਨੂੰ ਇਉਂ ਲੱਗਦਾ ਜੀ ਕਿ ਹੁਣ ਮੈਂ ਦਸਤਾਰ ਕਦੇ ਲਾਹਵਾਂ ਹੀ ਨਾ, ਮੈਂ ਆਪਣਾ ਸਿਰ ਢੱਕ ਕੇ ਰੱਖਿਆ ਕਰਾਂ। ਜਦੋਂ ਮੈਂ ਫਿਲਮ ਦੇ ਪ੍ਰਚਾਰ ਤੋਂ ਪਰੇ ਵੀ ਹੁੰਨਾ, ਮੇਰਾ ਚਿੱਤ ਕਰਦਾ ਜੀ ਫਿਰ ਵੀ ਮੈਂ ਸਿਰ ਢੱਕ ਕੇ ਰੱਖਾਂ। ਉਹਨੇ ਇਹ ਗੱਲ ਕਹੀ ਆ ਕਿ ਸਰਦਾਰਾਂ ਦੇ 12 ਵੱਜ ਗਏ, ਇਹ ਬਾਲੀਵੁੱਡ ਦੇ ਵਿੱਚ ਵੀ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾਂਦਾ, ਪਰ ਕਿਉਂਕਿ ਮੇਰਾ ਪਿਛੋਕੜ ਪੰਜਾਬ ਨਾਲ ਸੰਬੰਧਿਤ ਆ, ਮੈਂ ਪੰਜਾਬ ਦੀ ਧਰਾਤਲ ਨੂੰ, ਪੰਜਾਬ ਦੇ ਅਤੀਤ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਵਿਰਸੇ ਨੂੰ, ਪੰਜਾਬ ਦੇ ਲੋਕਾਂ ਦੀ ਨੈਤਿਕਤਾ ਨੂੰ ਸਮਝਦਾ। ਇਸ ਕਰਕੇ ਮੈਨੂੰ ਪਤਾ ਕਿ ਜੇ 12 ਵੱਜ ਜਾਣ ਨਾ ਤੇ ਭਾਜੜਾਂ ਇਹ ਸਰਦਾਰ ਹੀ ਪਾਉਂਦੇ, ਸਿੱਖ ਹੀ ਪਾਉਂਦੇ ਆ। ਫਿਰ ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਪਹਿਲੀ ਵਾਰ ਪੰਜਾਬੀ ਫਿਲਮ ਦੇ ਰਾਹੀਂ ਪੈਰ ਪੱਟਿਆ ਤੇ ਪੈਰ ਪੱਟਿਆ 5 ਸਤੰਬਰ ਨੂੰ ਰਿਲੀਜ਼ ਹੋਣ ਵਾਲੀ ਫਿਲਮ ਮਿਹਰ ਦੇ ਰੂਪ ਦੇ ਵਿੱਚ। ਹੁਣ ਸਵਾਲ ਇਹ ਜੀ ਕਿ ਮਿਹਰ ਦੇ ਵਿੱਚ ਕੀ ਆ? ਚਲੋ ਫਿਲਮ 5 ਨੂੰ ਰਿਲੀਜ਼ ਹੋਣੀ ਆ, ਉਸ ਤੋਂ ਬਾਅਦ ਪਤਾ ਲੱਗਣਾ। ਪਰ ਇਹ ਫਿਲਮ ਦਾ ਜਿਹੜਾ ਟ੍ਰੇਲਰ ਆਇਆ 2 ਮਿੰਟ ਤੇ ਕੁਝ ਸਕਿੰਟ ਦਾ, ਉਹ ਪ੍ਰਭਾਵ ਛੱਡਦਾ। ਇਹ ਕੋਈ ਪ੍ਰਚਾਰ ਵਾਲੀ ਗੱਲ ਨਹੀਂ, ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖ ਲਓ, ਉਹ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਭਾਈ ਪ੍ਰਭਾਵ ਛੱਡਦਾ ਕਿ ਨਹੀਂ। ਇਹਦੇ ਵਿੱਚ ਗੁਰਪ੍ਰੀਤ ਭੰਗੂ ਭੈਣ ਜੀ ਨੇ ਵੀ ਕੰਮ ਕੀਤਾ, ਹੋਰ ਬੜੇ ਕਲਾਕਾਰਾਂ ਨੇ ਕੀਤਾ। ਹਰਭਜਨ ਸਿੰਘ ਕ੍ਰਿਕਟਰ ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ, ਉਹਨਾਂ ਦੀ ਘਰਵਾਲੀ ਗੀਤਾ ਬਸਰਾ ਨੇ ਵੀ ਕੰਮ ਕੀਤਾ ਹੀਰੋਇਨ ਦੇ ਤੌਰ ਤੇ। ਰਾਜ ਕੁੰਦਰਾ ਨੇ ਕੰਮ ਕੀਤਾ ਜੀ ਹੀਰੋ ਦੇ ਤੌਰ ਤੇ। ਫਿਲਮ ਇੱਕ ਮਜਬੂਰ ਤੇ ਆਪਦੇ ਬੱਚਿਆਂ ਨੂੰ, ਆਪਦੇ ਟੱਬਰ ਨੂੰ ਪਿਆਰ ਕਰਦੇ ਇਨਸਾਨ ਦੀ ਕਹਾਣੀ ਆ। ਇਹਦੇ ਵਿੱਚ ਜਿਹੜਾ ਹੀਰੋ ਆ, ਜਿਹੜਾ ਕਿ ਰਾਜ ਕੁੰਦਰਾ ਸਰਦਾਰ ਰੂਪ ਦੇ ਵਿੱਚ, ਉਹ ਜੀ ਅਸਲ ਦੇ ਵਿੱਚ ਆਪਦੇ ਬੱਚੇ ਦੀ ਹਰ ਮੰਗ ਪੂਰੀ ਕਰਨੀ ਚਾਹੁੰਦਾ। ਉਹ ਬਾਕਸਰ ਬਣਨਾ ਚਾਹੁੰਦਾ, ਬਾਕਸਰ ਆ ਉਹ, ਨਿੱਕੀਆਂ ਮੋਟੀਆਂ ਫਿਲਮਾਂ ਵੀ ਕਰਦਾ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ। ਪਰ ਉਹਦੀ ਜ਼ਿੰਦਗੀ ਦੇ ਵਿੱਚ ਕਈ ਕੁਝ ਇਹੋ ਜਿਹਾ ਆਉਂਦਾ, ਉਹਦੇ ਪਰਿਵਾਰ ਦੇ ਵਿੱਚ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਬਈ ਉਹ ਖਿੱਲਰਦਾ ਖਿੱਲਰਦਾ ਕਿਵੇਂ ਇਕੱਠਾ ਹੁੰਦਾ ਤੇ ਇਕੱਠਾ ਹੁੰਦਾ ਹੁੰਦਾ ਕਿਵੇਂ ਖਿੱਲਰਦਾ। ਗੱਲ ਇੱਥੇ ਆ ਕੇ ਮੁੱਕਦੀ ਆ। ਪੰਜਾਬੀ ਦੇ ਵਿੱਚ ਮੁੱਕੇਬਾਜ਼ਾਂ ਦੇ ਉੱਤੇ, ਖਿਡਾਰੀਆਂ ਦੇ ਉੱਤੇ ਕਈ ਫਿਲਮਾਂ ਬਣੀਆਂ, ਪੰਜਾਬ ਦੇ ਵਿੱਚ ਕਈ ਫਿਲਮਾਂ ਰਿਸ਼ਤਿਆਂ ਦੇ ਉੱਤੇ ਵੀ ਬਣੀਆਂ, ਪਰ ਇਹ ਫਿਲਮ ਚੱਲ ਜਾਵੇ, ਉਹ ਵੀ ਉਹਨਾਂ ਦੇ ਵਿੱਚੋਂ ਵੀ ਕੁਝ ਚੱਲੀਆਂ ਬੀਤੇ ਦੇ ਵਿੱਚ, ਇਹਦੀ ਮੈਂ ਕਾਮਨਾ ਕਰਦਾ। ਹਰਭਜਨ ਸਿੰਘ ਦੀ ਘਰਵਾਲੀ ਦੇ ਵੱਲੋਂ ਜੇਕਰ ਪੰਜਾਬੀ ਸਿਨੇਮੇ ਦੇ ਵਿੱਚ ਪੈਰ ਧਰਿਆ ਗਿਆ, ਇੱਕ ਬੜੀ ਚੰਗੀ ਗੱਲ ਆ। ਤੇ ਰਾਜ ਕੁੰਦਰਾ ਦਾ ਪੰਜਾਬੀ ਸਿਨੇਮੇ ਦੇ ਵਿੱਚ ਆਉਣਾ ਮੈਂ ਕਿਉਂ ਚੰਗਾ ਮੰਨਦਾ?
ਇੱਕ ਤਾਂ ਇਹ ਹੈ ਜੀ ਕਿ ਉਹਨੇ ਸੰਜੀਦਾ ਵਿਸ਼ਾ ਲੈ ਕੇ ਆਂਦਾ, ਕੋਈ ਹਾ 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 ਵਾਲਾ ਵਿਸ਼ਾ ਨਹੀਂਗਾ। ਦੂਜਾ ਇਹ ਜੀ ਕਿ ਪੈਸੇ ਵਾਲਾ ਬੰਦਾ ਜੇ ਉਹਦੀ ਫਿਲਮ ਚੱਲ ਗਈ ਤਾਂ 10-20 ਫਿਲਮਾਂ ਦੇ ਉੱਤੇ ਹੋਰ ਵੀ ਇਨਵੈਸਟਮੈਂਟ ਕਰ ਸਕਦਾ। ਤੇ ਜਿਵੇਂ ਕਹਿੰਦੇ ਨਾ ਵੀ ਇੱਕ ਵਾਰੀ ਇੱਕ ਬੰਦਾ ਗਿਆ ਸੀ ਕਿਸੇ ਦੁਕਾਨ ਦੇ ਵਿੱਚ, ਉਹ ਕਦੇ ਸਾਬਣ ਚੱਕ ਕੇ ਦੇਖ ਲਵੇ, ਰੱਖ ਦੇਵੇ, ਕਦੇ ਸ਼ੈਂਪੂ ਚੱਕੇ ਰੱਖ ਦੇਵੇ, ਕਦੇ ਦਾਲਾਂ ਵਾਲਾ ਪੈਕਟ ਚੱਕੇ ਰੱਖ ਦੇਵੇ, ਕਦੇ ਚਾਕਲੇਟਾਂ ਵਾਲਾ ਪੈਕਟ ਚੱਕੇ ਰੱਖ ਦੇਵੇ। ਤੇ ਮਾਲਕ ਨੇ ਗੱਲ ਕਹੀ ਸੀ ਵੀ ਚਾਹੀਦਾ ਕੀ ਆ ਭਾਈ ਤੈਨੂੰ, ਚਾਹੁੰਦਾ ਕੀ ਆ? ਉਹ ਕਹਿੰਦਾ ਜੀ ਇੱਕ ਮੌਕਾ ਚਾਹੁੰਦਾ, ਮਾੜਾ ਜਿਹਾ ਤੇਰਾ ਮੂੰਹ ਪਰੇ ਹੋਇਆ ਮੈਂ ਛਾ ਜਾਣਾ। ਉਵੇਂ ਹੀ ਪੰਜਾਬੀ ਸਿਨੇਮੇ ਨੂੰ ਇੱਕ ਮੌਕਾ ਚਾਹੀਦਾ ਇਸ ਵੇਲੇ। ਇਸ ਪੂਰੇ ਸਾਲ ਦੇ ਵਿੱਚ ਜਿੰਨੇ ਮਹੀਨੇ ਬੀਤੇ ਆ, ਪਹਿਲੇ 7-8 ਮਹੀਨਿਆਂ ਦੇ ਵਿੱਚ ਕੋਈ ਪੰਜਾਬੀ ਐਸੀ ਨਹੀਂ ਜਿਹਨੇ ਕਿ ਸੁਪਰ ਹਿੱਟ ਹੋਣ ਦਾ ਮਾਣ ਹਾਸਲ ਕੀਤਾ ਹੋਵੇ। ਉਹਦੇ ਪਿੱਛੇ ਕਾਰਨ ਇਹ ਆ ਕਿ ਪੰਜਾਬੀ ਫਿਲਮਾਂ ਜਿਹੜੇ ਭਾਅ 'ਚ ਆਉਂਦੀਆਂ ਉਸੇ ਭਾਅ 'ਚ ਜਾਂਦੀਆਂ। ਬਣਾਉਣ ਦੀ ਕਾਹਲ ਹੁੰਦੀ, ਲੋਕਾਂ ਨੂੰ ਤੋਰਨ ਦੀ ਕਾਹਲ ਹੁੰਦੀ ਹੈ। ਪ੍ਰਭਾਵਸ਼ਾਲੀ ਵਿਸ਼ਿਆਂ ਦੀ ਕਮੀ ਰਹਿ ਗਈ ਤੇ ਜਿਹੜੇ ਪ੍ਰਭਾਵਸ਼ਾਲੀ ਆਏ ਉਹ ਲੋਕਾਂ ਦੇ ਨੱਕ ਥੱਲੇ ਨਹੀਂ ਆਏ। ਪਰ ਇਹ ਫਿਲਮ ਨੱਕ ਥੱਲੇ ਆ ਜੇ, ਰਾਜ ਕੁੰਦਰਾ ਨੂੰ ਪੰਜਾਬੀ ਦਰਸ਼ਕ ਪਸੰਦ ਕਰ ਲੈਣ ਤੇ ਇਹ ਫਿਲਮ ਪਸੰਦ ਕਰਨ ਯੋਗ ਉਵੇਂ ਹੀ ਹੋਵੇ ਜਿਵੇਂ ਕਿ ਟ੍ਰੇਲਰ ਆ, ਇਹਦੀ ਮੈਂ ਕਾਮਨਾ ਕਰਦਾ। ਉਹ ਮੈਂ ਤਾਂ ਕਾਮਨਾ ਕਰਦਾ ਕਿਉਂਕਿ ਮੇਰਾ ਚਿੱਤ ਕਰਦਾ ਹੁੰਦਾ ਵੀ ਯਾਰ ਪੰਜਾਬੀ ਸਿਨੇਮੇ ਦੇ ਨਾਲ ਨਾ ਬਹੁਤ ਸਾਰੇ ਕੋਰੀਓਗ੍ਰਾਫਰਾਂ ਦੇ, ਬੜੇ ਕੈਮਰਾਮੈਨਾਂ ਦੇ, ਬੜੇ ਐਡੀਟਰਾਂ ਦੇ, ਬੜੇ ਉੱਥੇ ਮੈਨੇਜ ਕਰਨ ਵਾਲੇ ਜਿਹੜੇ ਆ ਉਹਨਾਂ ਲੋਕਾਂ ਦੇ ਘਰ ਚੱਲਦੇ ਆ। ਬੜੇ ਲੋਕ ਐਸੇ ਆ ਡਰਾਈਵਰਾਂ ਦੇ, ਟਰਾਂਸਪੋਰਟੇਸ਼ਨ ਵਾਲਿਆਂ ਦੇ, ਬੜੇ ਖਾਣਾ ਬਣਾਉਣ ਵਾਲਿਆਂ ਦੇ, ਲਾਂਗਰੀਆਂ ਦੇ, ਕੇਟਰਿੰਗ ਵਾਲਿਆਂ ਦੇ, ਬੜਿਆਂ ਦੇ ਘਰ ਚੱਲਦੇ ਆ, ਜਿਹਦੇ ਬਾਰੇ ਸਾਨੂੰ ਨਹੀਂ ਵੀ ਪਤਾ ਉਹਨਾਂ ਦੇ ਵੀ ਚੱਲਦੇ ਆ। ਅਸੀਂ ਤਾਂ 5, 7, 10 ਜਾਣੇ ਕੈਮਰੇ ਤੇ ਦੇਖਦੇ ਆ ਨਾ ਸਕਰੀਨ ਤੇ, ਉਹਦੇ ਪਿੱਛੇ 100, 150, 200 ਪਰਿਵਾਰ ਹੋਰ ਪਲ ਰਿਹਾ ਹੁੰਦਾ। ਪੰਜਾਬੀ ਸਿਨੇਮਾ ਚੰਗਾ ਬਣੇ ਤੇ ਪੰਜਾਬੀ ਸਿਨੇਮੇ ਦੇ ਵਿੱਚ ਚੰਗੀਆਂ ਗੱਲਾਂ ਹੋਣ। ਰਾਜ ਕੁੰਦਰਾ ਹੋਰਾਂ ਦੇ ਵੱਲੋਂ ਪ੍ਰਚਾਰ ਸੋਹਣਾ ਕੀਤਾ ਗਿਆ। ਮਿਹਰ ਦੇ ਪਹਿਲੇ ਦ੍ਰਿਸ਼ ਪ੍ਰਭਾਵਸ਼ਾਲੀ ਆ। ਰਾਜ ਕੁੰਦਰਾ ਸਰਦਾਰੀ ਬਰਕਰਾਰ ਰੱਖੇ, ਉਹ ਸਿੱਖਾਂ ਦੇ ਸ਼ਬਦ ਨੂੰ ਇਕੱਲਾ ਵਰਤੋਂ ਨਾ ਕਰਦਾ ਹੋਵੇ ਤੇ ਉਹ ਪੱਗ ਦੀ ਜਿਹੜੀ ਹੈ ਸਿਫਤ ਉਹ ਇਕੱਲੀ ਫਿਲਮ ਦੇ ਪ੍ਰਚਾਰ ਲਈ ਹੀ ਨਾ ਕਰਦਾ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਮੈਨੂੰ ਲੱਗਦਾ ਵੀ ਇਹ ਫਿਲਮ ਚੰਗੀ ਹੋਊਗੀ ਸ਼ਾਇਦ। 5 ਤਰੀਕ ਨੂੰ ਫਿਲਮ ਆਊਗੀ, ਉਹ ਵੀ ਦੇਖਿਓ, ਟ੍ਰੇਲਰ ਵੀ ਤੁਸੀਂ ਦੇਖ ਲਿਓ। ਜਿਹੜੀ ਵੀ ਤੁਹਾਨੂੰ ਪੰਜਾਬੀ ਫਿਲਮ ਚੰਗੀ ਲੱਗੇ ਉਹ ਟੱਬਰ ਸਮੇਤ ਦੇਖਿਆ ਕਰੋ। ਜਿਹੜੀ ਨਹੀਂ ਚੰਗੀ ਲੱਗਦੀ ਸਾਰਥਕ ਤਰੀਕੇ ਦੇ ਨਾਲ ਉਹਦੇ ਬਾਬਤ ਆਲੋਚਨਾਤਮਕ ਟਿੱਪਣੀ ਵੀ ਜ਼ਰੂਰ ਕਰਿਆ ਕਰੋ। ਪਰ ਟਿੱਪਣੀ ਚੰਗੀ ਜਾਂ ਮਾੜੀ ਕਰਨੀ ਗਾਲ ਕੱਢ ਕੇ ਨਹੀਂ ਹੁੰਦੀ, ਗੰਦ ਪਾ ਕੇ ਨਹੀਂ ਹੁੰਦੀ। ਜੇ ਫਿਲਮ ਮਾੜੀ ਆ ਤੁਹਾਡੀ ਟਿੱਪਣੀ ਨਹੀਂ ਮਾੜੀ ਹੋਣੀ ਚਾਹੀਦੀ। ਇਹ ਫਿਲਮ ਚੰਗੀ ਹੋਵੇ, ਮਿਹਰ ਦੇ ਉੱਤੇ ਦਰਸ਼ਕਾਂ ਦੀ ਮਿਹਰ ਹੋਵੇ, ਇਹਨਾਂ ਦੇ ਉੱਤੇ ਬਾਬੇ ਦੀ ਮਿਹਰ ਹੋਵੇ ਦੀ ਕਾਮਨਾ ਕਰਦੇ ਆ। ਫਿਲਮ ਦੇ ਵਿੱਚ ਪਿਓ ਪੁੱਤ ਦੀ ਜਦੋਂ ਗੱਲ ਆਈ ਨਾ, ਫਿਰ ਮੇਰਾ ਗੱਚ ਭਰ ਆਇਆ, ਕਿਉਂਕਿ ਜਿਨ੍ਹਾਂ ਦੇ ਬਾਪ ਨਹੀਂ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਪੀੜ ਕੀ ਆ। ਸਾਰੇ ਜ਼ਿੰਦਾਬਾਦ ਰਹਿਣ।